ਮੰਮੀ, ਪਿਆ ਨਹੀਂ ਫਰਕ ਰਾਤ ਵਾਲੀ ਦਵਾਈ ਨਾਲ?
ਨਾ, ਮਾਸਾ ਫਰਕ ਨਹੀਂ ਪਿਆ। ਖੰਘ ਖੰਘ ਕੇ ਮੇਰੀਆਂ ਤੇ ਆਹ ਵੱਖੀਆਂ ਵੀ ਪੀੜ ਨਾਲ ਪਾੜ ਚੱਲੀਆਂ ਵਾ।
ਹਾਏ ਮੰਮੀ, ਜਿੰਨੇ ਕੁ ਪੈਸੇ ਹੈਗੇ ਸੀ ਓਨੇ ਕੁ ਦੀ ਤੇ ਮੈਂ ਦਵਾਈ ਲਿਆਤੀ ਆ ਤੁਹਾਨੂੰ। ਇਦਾਂ ਕਿੱਦਾਂ ਕੰਮ ਚੱਲੂਗਾ ਫਿਰ?
ਹੁਣ ਮੈਂ ਕੀ ਦੱਸਾਂ, ਕੀ ਕਰਾਂ ਮੈਂ, ਮੈਨੂੰ ਨਹੀਂ ਕੋਈ ਸਮਝ ਲੱਗਦੀ।
ਫਿਰ ਇਦਾਂ ਵਾ ਕਿ ਫੜੋ ਮੁੰਡਾ, ਮੈਂ ਤੇ ਜਾਵਾਂ ਫਿਰ ਕੰਮ ਤੇ।
ਮੈਂ ਤੇ ਬਿਮਾਰ ਵਾਂ, ਮੁੰਡਾ ਵੀ ਨਾਲ ਬਿਮਾਰ ਹੋ ਜਾਊਗਾ, ਇਨਫੈਕਸ਼ਨ ਹੋ ਜਾਊਗੀ ਮੁੰਡੇ ਨੂੰ ਵੀ।
ਤੇ ਮੰਮੀ, ਕੀ ਕਰਾਂ ਫਿਰ? ਤੁਸੀਂ ਦੱਸੋ, ਜੇ ਤੁਸੀਂ ਹੁਣ ਮੁੰਡਾ ਨਾ ਚੁੱਕੋਗੇ ਤੇ ਮੈਂ ਕੰਮ ਤੇ ਕਿੱਦਾਂ ਜਾਊਂਗੀ? ਕੰਮ ਤੇ ਜਾਊਂਗੀ ਤੇ ਫੇਰ ਹੀ ਚਾਰ ਪੈਸੇ ਆਉਣਗੇ।
ਕੀ ਕਰਾਂ, ਮੇਰੀਆਂ ਤੇ ਕਿਤੇ ਬਾਹਾਂ ਵੀ ਪੀੜ ਕਰੀ ਜਾਂਦੀਆਂ ਵਾ, ਮੇਰੇ ਕੋਲ ਤੇ ਮੁੰਡਾ ਚੁੱਕਿਆ ਹੀ ਨਹੀਂ ਜਾਣਾ।
ਮੰਮੀ, ਹੁਣ ਉਹਨੂੰ ਤੇ ਕੋਈ ਸੁੱਧ ਬੁੱਧ ਹੀ ਨਹੀਂ ਹੈਗੀ ਵੀ, ਉਹ ਤੇ ਮਜ਼ੇ ਨਾਲ ਅੰਦਰ ਲੰਮੇ ਪਿਆ ਪੱਖਾ ਛੱਡ ਕੇ। ਉਹਨੂੰ ਤੇ ਇਹ ਵੀ ਨਹੀਂ ਹੈਗਾ ਕਿ ਬਿੱਲ ਕਿੱਥੋਂ ਤਾਰਨਾ ਆ। ਮੁੰਡਾ ਵਾ ਤੇ ਸੁੱਕਾ ਦੁੱਧ ਪਿਆ ਲੈਂਦੀ ਆ ਮੈਂ ਉਹਨੂੰ।
ਲਿਆ ਫਿਰ ਫੜਾ ਦੇ, ਮਾੜਾ ਮੋਟਾ ਸਾਂਭੂ ਜਿੱਦਾਂ ਮੇਰੇ ਕੋਲ ਸਾਂਭਿਆ ਜਾਊ।
ਕੋਈ ਨਹੀਂ, ਤੁਸੀਂ ਇਦਾਂ ਕਰੋ, ਇਹਨੂੰ ਚੁੱਕ ਲਓ, ਮੈਂ ਥੋੜਾ ਜਿਹਾ ਕੰਮ ਕਰਕੇ ਫੇਰ ਆ ਜੰਨੀ ਆ। ਹੈਂ, ਬਾਕੀ ਦਾ ਕੰਮ ਫੇਰ ਜਾ ਕੇ ਕਰ ਲੂੰਗੀ।
ਚੰਗਾ ਚੰਗਾ।
ਆ ਲਓ ਮੇਰਾ ਸੋਹਣਾ ਪੁੱਤ ਆ। ਨਹੀਂ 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 ਨਹੀਂ, ਆ ਲਓ।
ਆ ਲੈ,
ਖਿਡੌਣੇ ਵੀ ਨਹੀਂ ਵਿਚਾਰੇ ਕੋ ਕਿਤੇ ਹੈਗੇ, ਤੇਲ ਦੀ ਸ਼ੀਸ਼ੀ ਦੇ ਕੇ ਡਈ ਆਰੇ ਲਾਉਣ।
ਆ ਲੈ, ਆ ਲੈ ਪੁੱਤ। ਕੀ ਗੱਲ ਆ? ਆ ਲੈ, ਆ ਲੈ, ਆ ਸ਼ੀਸ਼ੀ ਲੈ ਲਾ, ਆ ਲੈ।
ਆ ਨੀ ਕਿਸਮਤ ਏ, ਕਿੱਥੇ ਲੈ ਆਈ ਆ। ਕਿੱਥੇ ਆਪਣੇ ਘਰ ਵਿੱਚ ਮਹਾਂ ਜੇ ਬੈੱਡ ਤੇ ਬਹਿ ਕੇ ਰੋਟੀ ਖਾਣੀ ਤੇ ਕੰਮ ਵਾਲੀਆਂ ਘਰ ਕੰਮ ਕਰਦੀਆਂ ਹੁੰਦੀਆਂ ਸੀ, ਤੇ ਅੱਜ ਵੇਖ ਲਓ ਕਿਹੜੇ ਦਿਨ ਆ ਗਏ ਮੇਰੇ ਤੇ, ਮੈਨੂੰ ਕਿਸੇ ਦੇ ਘਰ ਕੰਮ ਕਰਨਾ ਪੈਣ ਡਿਆ। ਸਾਰਾ ਕੁਛ ਮੈਂ ਆਪਣੇ ਮੁੰਡੇ ਕਰਕੇ ਕਰਨ ਡਈ ਆ ਕਿ ਇਹਨੂੰ ਨਾ ਮਾੜੇ ਦਿਨ ਵੇਖਣੇ ਪੈਣ, ਵਿਚਾਰਾ ਮਾੜਾ ਮੋਟਾ ਪਲ ਜੇ। ਨਹੀਂ ਤੇ ਵਿੱਕੀ ਤੋਂ ਤੇ ਮੈਨੂੰ ਹੁਣ ਕੋਈ ਆਸ ਨਹੀਂ। ਦੁੱਖ ਤੇ ਬੜਾ ਲੱਗਦਾ, ਪਰ ਹੁਣ ਮੈਂ ਕਰਾਂ ਕੀ?
ਕੀ ਹੋ ਗਿਆ ਵਾ ਸਵੇਰੇ ਸਵੇਰੇ ਚੀਕ ਚਿਹਾੜਾ? ਦੱਸ, ਇਹ ਮੁੰਡੇ ਨੂੰ ਚੁੱਪ ਨਹੀਂ ਕਰਾ ਸਕਦੀ ਹੈ? ਉਹਦੀਆਂ ਚੀਕਾਂ ਕਢਾਈ ਜਾਂਦੀ ਆ।
ਕਿਹੜੀ ਗੱਲੋਂ ਮਾਤਾ ਇਹਨੂੰ ਰਵਾਈ ਜਾਣ ਡਈ ਆ, ਹੈਂ? ਉਹ ਕਿੱਥੇ ਉਜੜੀ ਆ?
ਬਸ਼ਰਮਣਾ ਹੋਵੇ ਕਿਸੇ ਥਾਂ ਦਾ। ਕਦੋਂ ਦਾ ਅੰਦਰ ਲੰਮੇ ਪਿਆ, ਵੇਖ ਟਾਈਮ ਕਿੰਨਾ ਹੋ ਗਿਆ। ਕੋਈ ਕੰਮ ਕਰਦਾ ਵਾ? ਕੋਈ ਤੈਨੂੰ ਫਿਕਰ ਹੈਗਾ ਕਿਸੇ ਗੱਲ ਦਾ? ਉਹ ਝਾੜੂ ਪੋਚੇ ਲਾਉਂਦੀ ਫਿਰਦੀ ਲੋਕਾਂ ਦੇ ਘਰ, ਦੇਖਦਾ ਹੀ ਵੀ ਹੈ ਨਹੀਂ ਕੋਈ ਖਾਣ ਨੂੰ ਘਰ।
ਲਾਉਂਦੀ ਆ ਤੇ ਲਾਉਂਦੀ ਫਿਰੇ, ਮੈਨੂੰ ਨਹੀਂ ਕਿਸੇ ਦੇ ਨਾਲ ਕੋਈ ਮਤਲਬ ਹੈਗਾ। ਹੁਣੇ ਮੇਰੀ ਅੱਖ ਲੱਗੀ ਸੀ, ਤੁਸੀਂ ਉਹਦੀਆਂ ਚੀਕਾਂ ਕਢਾਈ ਜਾਣ ਡੇ ਜੇ।
ਆਖੀ ਲਾਉਣ ਦਾ ਤੈਨੂੰ ਪਤਾ ਵਾ, ਹੋਰ ਤੈਨੂੰ ਥੋੜਾ ਕੋਈ ਫਿਕਰ ਵਾ ਵੀ ਖਾਣਾ ਕਿੱਥੋਂ ਵਾ, ਪੈਸਾ ਧੇਲਾ ਕਿੱਥੋਂ ਆਉਣਾ, ਬਿੱਲ ਆਇਆ ਈ ਉਹ ਤੈਨੂੰ ਪਤਾ ਹੈਗਾ ਕਿੱਥੋਂ ਤਾਰਨਾ ਆ?
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ। ਪ੍ਰੀਤ, ਵੇਖ ਲਾ, ਤੈਨੂੰ ਮੈਂ ਕੱਲ ਵੀ ਕਿਹਾ ਸੀ ਨਾ ਤੇ ਮੈਂ ਕਿਤੇ ਜਾਣਾ ਵਾ, ਤੇ ਹੁਣ ਧੁੱਪ ਚੜ ਗਈ ਐ ਤੇ ਤੂੰ ਐਸ ਵੇਲੇ ਕੰਮ ਤੇ ਆਈ ਐ।
ਕੀ ਕਰਾਂ ਚਾਚੀ ਜੀ, ਮੁੰਡਾ ਨਿੱਕਾ ਜੇ, ਰੋਂਦਾ ਬੜਾ ਆ ਤੇ ਮੰਮੀ ਵੀ ਠੀਕ ਨਹੀਂ ਆ, ਤਾਂ ਕਰਕੇ ਮੈਂ ਲੇਟ ਹੋ ਜੰਨੀ ਆ। ਮੇਰਾ ਵੀ ਜੀ ਕਰਦਾ ਵਾ ਕਿ ਮੈਂ ਸਗੋਂ ਟਾਈਮ ਨਾਲ ਆਵਾਂ ਤੇ ਠੰਡੇ ਠੰਡੇ ਕੰਮ ਨਿਬੇੜ ਜਿਆ ਕਰਾਂ।
ਚਲ ਮੈਂ ਤੇਰੀ ਮਜਬੂਰੀ ਨੂੰ ਤੇ ਸਮਝਦੀ ਆ, ਪਰ ਤੂੰ ਥੋੜਾ ਜਿਹਾ ਕਰਿਆ ਕਰ ਨਾ, ਸਵੇਰੇ ਟਾਈਮ ਨਾਲ ਆ ਜਾਇਆ ਕਰ। ਤੇ ਹੁਣ ਮੈਂ ਕਿਤੇ ਜਾਣਾ, ਮੈਨੂੰ ਤੇ ਧੁੱਪ ਚੜ ਗਈ ਆ ਨਾ।
ਕੋਈ ਨਹੀਂ, ਫਿਰ ਮੈਂ ਅੱਗੇ ਤੋਂ ਟਾਈਮ ਨਾਲ ਹੀ ਆ ਜਾਇਆ ਕਰਾਂਗੀ। ਤੇ ਉਹ ਸੱਚ ਮੇਰੀ ਗੱਲ ਸੁਣਿਓ, ਮੈਨੂੰ ਨਾ ਥੋੜੇ ਜਿਹੇ ਪੈਸਿਆਂ ਦੀ ਲੋੜ ਆ।
ਵੇਖ ਲੈ ਪ੍ਰੀਤ, ਉਹੀ ਗੱਲ ਹੋ ਗਈ ਹੈ ਨਾ। ਅੱਗੇ ਮਹੀਨਾ ਤੇਰਾ ਹੁੰਦਾ ਨਹੀਂ ਤੇ ਤੂੰ ਐਡਵਾਂਸ ਪੈਸੇ ਮੇਰੇ ਕੋਲ ਲੈ ਲੈਨੀ ਆ, ਤੇ ਨਾਲੇ ਮੈਨੂੰ ਵੀ ਨਾ ਇਹਦਾ ਹਿਸਾਬ ਕਿਤਾਬ ਰੱਖਣਾ ਨਾ ਬੜਾ ਔਖਾ ਹੁੰਦਾ ਵਾ।
ਅਸਲ 'ਚ ਨਾ ਮੰਮੀ ਠੀਕ ਨਹੀਂ ਆ, ਖੰਘ ਬੜੀ ਲੱਗੀ ਆ। ਦਵਾਈ ਤੇ ਮੈਂ ਲਿਆ ਕੇ ਦਿੱਤੀ ਸੀ ਪਰ ਕੋਈ ਫਰਕ ਨਹੀਂ ਪਿਆ, ਤੇ ਮੈਂ ਸੋਚਣ ਡਈ ਆ ਫਿਰ ਦੋਹਰੇ ਦਵਾਈ ਲਿਆ ਕੇ ਆਉਣੀ ਆ, ਤੇ ਪੈਸੇ ਨਹੀਂ ਕੋਲ ਹੈਗੇ।
ਵੇਖ ਪ੍ਰੀਤ, ਮੈਂ ਤੈਨੂੰ ਪੈਸੇ ਤੇ ਨਹੀਂ ਹੁਣ ਦੇ ਸਕਦੀ। ਪੈਸੇ ਦੇਣੇ ਮੈਂ ਪੂਰਾ ਮਹੀਨਾ ਹੋਏ ਤੇ। ਪਹਿਲੀ ਗੱਲ ਤੇ ਤੂੰ 4 ਦਿਨ ਕੰਮ ਤੇ ਆਉਂਦੀ ਆ ਤੇ 15 ਦਿਨਾਂ ਦੇ ਪੈਸੇ ਤੂੰ ਪਹਿਲਾਂ ਲੈ ਜੰਨੀ ਆ। ਤੇ ਜੇ ਤੇਰੇ ਕੋਲ ਕੰਮ ਹੁੰਦਾ ਹੈ ਨਾ ਤੇ ਮੈਨੂੰ ਦੱਸ ਦੇ, ਨਹੀਂ ਤੇ ਕੰਮ ਵਾਲੀਆਂ ਤੇ 20 ਤਰਲੇ ਲੈਂਦੀਆਂ ਫਿਰਦੀਆਂ ਨੇ।
ਚਾਚੀ ਜੀ, ਮੇਰੀ ਵੀ ਮਜਬੂਰੀ ਸਮਝੋ, ਮੇਰਾ ਕਿਹੜਾ ਜੀ ਕਰਦਾ ਵਾ ਕਿ ਮੈਂ ਇੱਦਾਂ ਹੀ ਤੁਹਾਡੇ ਕੋਲ ਪੈਸੇ ਲਈ ਜਾਵਾਂ। ਹੈਂ, ਐਰਕੀ ਦੇ ਦਿਓ, ਅਗਲੀ ਵਾਰੀ ਨਹੀਂ ਮੈਂ ਮੰਗਦੀ। ਸਿਰਫ 1000 ਰੁਪਏ ਦੇ ਦਿਓ, ਮੈਂ ਜ਼ਿਆਦਾ ਵੀ ਨਹੀਂ ਮੰਗਦੀ।
ਨਹੀਂ ਨਹੀਂ ਪ੍ਰੀਤ, ਮੇਰੇ ਕੋਲ ਨਾ ਹੁਣ ਪੈਸੇ ਵੀ ਹੈ ਨਹੀਂ ਆ।
ਮਾਸੀ, ਕੀ ਗੱਲ ਹੋਈ ਆ? ਕਿਉਂ ਕੰਮ ਵਾਲੀ ਤੇ ਔਖੀ ਹੋਈ ਜਾਣ ਡੇ ਇੰਨਾ?
ਉਹ ਤੇ ਔਖੀ ਪੁੱਤ ਮੈਂ ਕੀ ਹੋਣਾ ਏ? ਉਹ ਕੰਮ ਕਰਨ ਅੱਗੇ ਹੀ ਲੇਟ ਆਉਂਦੀ ਆ, ਤੇ ਆਉਂਦੀ ਆ ਤੇ ਆਉਂਦਿਆਂ ਹੀ ਪੈਸੇ ਮੰਗਣ ਡੈ ਪੈਂਦੀ ਆ। 4 ਦਿਨ ਉਹ ਕੰਮ ਤੇ ਆਉਂਦੀ ਤੇ ਪਹਿਲਾਂ ਮੇਰੇ ਕੋਲ ਐਡਵਾਂਸ ਲੈ ਜਾਂਦੀ ਆ, ਤੇ ਕਰਾਂ ਤੇ ਦੱਸ ਮੈਂ ਕਰਾਂ ਕੀ?
ਉਹ ਸਾਰੇ ਪਾਸੇ ਇਹੋ ਹਾਲ ਆ। ਅਸੀਂ ਜਿਹੜੀ ਰੱਖੀ ਆ ਨਾ, ਉਹ ਵੀ ਇਦਾਂ ਹੀ ਕਰਦੀ ਆ। ਤੇ ਹੈ ਕੌਣ ਹੈ ਵੈਸੇ?
ਇਹ ਹੈ ਤੁਹਾਡੇ ਪਿੰਡ ਦੀ ਨੂੰਹ ਐ, ਇਹਨੇ ਭੱਜ ਕੇ ਤੇ ਵਿਆਹ ਕਰਾਇਆ ਈ।
ਤੇ ਉਹ ਘਰ ਵਾਲਾ ਇਹਦਾ ਨਸ਼ੇਈ ਹੈ ਸਿਰੇ ਦਾ, ਤੇ ਸੱਸ ਇਹਦੀ ਵਿਚਾਰੀ ਦੀ ਘਰ ਬਿਮਾਰ ਹੈ, ਤੇ ਉਹ ਕੰਮ ਧੰਦਾ ਕਰਕੇ ਵਿਚਾਰੀ ਘਰ ਦਾ ਗੁਜ਼ਾਰਾ ਕਰਦੀ, ਨਾਲੇ ਸੱਸ ਦੀ ਦਵਾਈ ਲਿਆਉਂਦੀ ਹੈ।
ਉਹ ਜੇ ਨਸ਼ੇੜੀ ਆ ਤੇ ਛੱਡ ਕੇ ਪਰੇ ਜਾਵੇ, ਇਹਨੇ ਨਸ਼ੇੜੀ ਨਾਲ ਹੀ ਲੱਗੀ ਰਹਿਣਾ ਵਾ।
ਗੌਰਵ ਚੱਲ ਤੇ ਜਾਵੇ, ਤੇ ਇੱਕ ਹੁਣ ਮੁੰਡਾ ਹੋ ਗਿਆ ਈ, ਜੇ ਉਹਨੂੰ ਵਿਚਾਰੇ ਨੂੰ ਇੱਥੇ ਛੱਡ ਜਾਂਦੀ ਹੈ ਤਾਂ ਇੱਥੇ ਰੁਲ ਜਾਂਦਾ ਈ ਉਹ। ਤੇ ਜਾਵੇ ਤੇ ਹੁਣ ਫਿਰ ਵਿਚਾਰੀ ਕਿੱਥੇ ਜਾਵੇ? ਤੇ ਮੈਂ ਹੁਣ ਕਿਤੇ ਚੱਲੀ ਆ, ਤੇ ਹੁਣ ਇਹਨੂੰ ਕੰਮ ਵਾਲੀ ਨੂੰ ਕਹਿ ਦੀ ਹੁਣ ਤੈਨੂੰ ਰੋਟੀ ਪਕਾ ਕੇ ਤੇ ਖਵਾ ਦੇ, ਚੰਗਾ?
ਠੀਕ ਆ।
ਤੁਸੀਂ ਜਦੋਂ ਰੋਟੀ ਖਾਣੀ ਹੋਊਗੀ ਨਾ ਤੇ ਮੈਨੂੰ ਦੱਸ ਦਿਓ, ਮੈਂ ਰੋਟੀ ਬਣਾ ਦਾਂਗੀ।
ਕੋਈ ਨਹੀਂ, ਰੋਟੀ ਦੀ ਨਹੀਂ ਹਲੇ ਭੁੱਖ ਹੈਗੀ। ਤੇ ਕੀ ਕਹਿਣ ਡਈ ਮਾਸੀ ਤੁਹਾਨੂੰ ਭਲਾ?
ਉਹ ਕੁਛ ਨਹੀਂ, ਬਸ ਮੈਂ ਪੈਸੇ ਮੰਗਣ ਡਈ ਸੀ ਤੇ ਕਹਿੰਦੇ ਨਹੀਂ ਦਿੱਤੇ ਜਾਣੇ।
ਆਹੋ, ਸੁਣੀਆਂ ਮੈਂ ਸਾਰੀਆਂ ਗੱਲਾਂ। ਤੇ ਮੈਂ ਕਹਿਣ ਡਿਆ ਸੀ ਵੀ ਫੋਨ ਹੈਗਾ ਤੁਹਾਡੇ ਕੋਲ?
ਹਾਂ ਹੈਗਾ।
ਅੱਛਾ, ਤੇ ਜੇ ਤੁਸੀਂ ਨੰਬਰ ਦੇ ਦਿੰਦੇ ਆਪਣਾ ਤੇ।
ਕਿਉਂ? ਕਿਉਂ?
ਉਹ ਮੈਂ ਕਿਹਾ ਤੁਹਾਨੂੰ ਪੈਸਿਆਂ ਦੀ ਲੋੜ ਆ, ਤੁਹਾਡਾ ਫੋਨ ਪੇ ਚੱਲਦਾ ਹੋਣਾ ਵਾ, ਤੇ ਮੈਂ ਤੁਹਾਨੂੰ ਪਾ ਦੇਣਾ 1000 ਕੁ ਰੁਪਈਆ।
ਉਹ ਨਹੀਂ ਨਹੀਂ, ਮੈਂ ਇੱਥੇ ਕੰਮ ਕਰਦੀ ਹਾਂ, ਕੋਈ ਨਹੀਂ ਮੈਂ ਇਹਨਾਂ ਕੋਲ ਲੈ ਲਾਂਗੀ।
ਚਲੋ ਫਿਰ ਕੀ ਹੋ ਗਿਆ, ਕੰਮ ਆ ਹੀ ਜਾਂਦਾ, ਬੰਦਾ ਬੰਦੇ ਦੇ ਕੰਮ ਆਉਂਦਾ ਵਾ।
ਨਹੀਂ ਕੋਈ ਗੱਲ ਨਹੀਂ, ਧੰਨਵਾਦ।
ਗੱਲ ਸੁਣੋ ਮੇਰੀ, ਉਹ ਮੈਨੂੰ ਪਤਾ ਵਾ ਤੁਹਾਡੇ ਘਰ ਵਾਲੇ ਦਾ ਵੀ ਉਹ ਨਸ਼ੇੜੀ ਆ, ਤੇ ਤਾਂ ਤੁਸੀਂ ਮਜਬੂਰੀ 'ਚ ਇੱਥੇ ਕੰਮ ਕਰਨ ਡੇ ਜੇ। ਤੇ ਮੈਂ ਕਿਹੜਾ ਪੈਸੇ ਤੁਹਾਨੂੰ ਮੁਫਤ 'ਚ ਦੇਣੇ ਆ। ਮੈਂ ਤਾਂ ਚਲੋ ਇਹ ਆਨਾ ਵਾ ਵੀ ਤੁਸੀਂ ਕਦੀ ਗੱਲ-ਗੁਲ ਕਰ ਲਈ ਮੇਰੇ ਨਾਲ ਮਾੜੀ ਮੋਟੀ ਫੋਨ ਤੇ।
ਕੀ ਮਤਲਬ?
ਮਤਲਬ ਤੁਸੀਂ ਸਮਝ ਹੀ ਗਏ ਹੋਣੇ ਆ।
ਮੈਂ ਨਹੀਂ ਕੋਈ ਮਤਲਬ ਤੇਰਾ ਸਮਝੀ ਹੈਗੀ। ਠੀਕ ਆ, ਮੈਨੂੰ ਪੈਸਿਆਂ ਦੀ ਲੋੜ ਆ, ਇਹਦਾ ਮਤਲਬ ਇਹ ਨਹੀਂ ਕਿ ਤੂੰ ਆਖੇ ਕਿ ਤੂੰ ਮੇਰੇ ਨਾਲ ਗੱਲਬਾਤ ਕਰੇ ਤੇ ਮੈਂ ਤੈਨੂੰ ਪੈਸੇ ਦੇਵਾਂ। ਆਪਣੀ ਨਾ ਲਿਮਟ ਦੇ ਵਿੱਚ ਰਹਿ, ਇਹ ਨਾ ਹੋਵੇ ਕਿ ਮੈਂ ਤੇਰੀਆਂ ਆਹ ਸਾਰੀਆਂ ਗੱਲਾਂ ਚਾਚੀ ਨੂੰ ਦੱਸਦਾ।
ਅੱਛਾ, ਮਾਸੀ ਨੂੰ ਦੱਸੇਂਗੀ ਤੇ ਮਾਸੀ ਸਮਝੂਗੀ ਤੇਰੀ ਗੱਲ? ਤੇਰੀ ਗੱਲ ਤੇ ਯਕੀਨ ਕਰੂਗੀ ਉਹ? ਉਹਨੇ ਮੇਰੀ ਗੱਲ ਤੇ ਯਕੀਨ ਕਰਨਾ ਵਾ। ਜਦੋਂ ਮੈਂ ਕਿਹਾ ਨਾ, ਮੈਂ ਕਹਿਣਾ ਇਹਨੂੰ ਹੀ ਪੈਸਿਆਂ ਦੀ ਲੋੜ, ਤੇ ਆ ਕੇ ਮੈਨੂੰ ਆਂਦੀ ਮੈਨੂੰ ਪੈਸੇ ਦੇ ਦੇ ਤੇ ਮੇਰੇ ਨਾਲ ਗੱਲ ਕਰ ਲਾ, ਤੇ ਉਹਨੇ ਤੈਨੂੰ ਚੁੱਕ ਕੇ ਘਰੋਂ ਬਾਹਰ ਮਾਰਨਾ ਵਾ। ਕਰ ਲਈ ਮੈਂ ਜਿੱਥੇ ਕੰਮ ਕਰਨਾ ਵਾ। ਲਿਮਟ 'ਚ ਰਹਿ, ਲਿਮਟ 'ਚ, ਠੀਕ ਆ?
ਤੂੰ ਵੀ ਆਪਣੀ ਲਿਮਟ 'ਚ ਰਹਿ, ਠੀਕ ਆ ਨਾ? ਤੈਨੂੰ ਮੈਂ ਕਮਾਉਣ ਨਹੀਂ ਸੀ ਡਈ, ਧੱਕੇ ਨਾਲ ਤੂੰ ਮੇਰੇ ਨਾਲ ਕਮਾਉਣ ਡਿਆ ਆ।
ਕੋਈ ਗੱਲ ਨਹੀਂ, ਆ ਲੈਣ ਦੇ ਮਾਸੀ ਨੂੰ, ਦੱਸਦਾ ਮੈਂ। ਮੇਰੀ ਗੱਲ ਤੇ ਯਕੀਨ ਕਰਨਾ ਉਹਨੇ, ਤੇਰੀ ਤੇ ਨਹੀਂ, ਠੀਕ ਆ? ਆਈ ਵੱਡੀ।
ਕੀ ਹੋਇਆ ਨੀ? ਕੀ ਹੋਇਆ ਆ? ਹਾਏ ਹਾਏ, ਮੈਨੂੰ ਦੱਸ, ਮੇਰਾ ਤਾਂ ਕਾਲਜਾ ਨਿਕਲ ਨਿਕਲ ਜਾਣ ਡਿਆ ਵਾ। ਕੀ ਹੋਇਆ? ਛੇਤੀ ਦੱਸ।
ਮੰਮੀ, ਮੈਂ ਕੀ ਦੱਸਾਂ, ਜਿੰਨਾ ਘਰ ਮੈਂ ਕੰਮ ਕਰਦੀ ਆ, ਉਹਨਾਂ ਘਰ ਇੱਕ ਮੁੰਡਾ ਪ੍ਰਾਹੁਣਾ ਆਇਆ, ਉਹਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਆ।
ਬਦਤਮੀਜ਼ੀ ਕੀਤੀ ਆ? ਚੱਲ ਉੱਠ ਮੇਰੇ ਨਾਲ, ਨਾ ਮੈਂ ਇਹਦੇ ਹੁਣੇ ਲੱਤਾਂ ਵੱਢੂਗਾ ਤੇ ਗੱਲ ਕਰੀਂ।
ਐਦਾਂ ਲੱਤਾਂ ਵੱਢਣ ਨੂੰ ਤੇ ਤੂੰ ਵੀ ਬੜਾ ਸ਼ੇਰ ਆ। ਤੈਨੂੰ ਇਹ ਨਹੀਂ ਪਤਾ ਹੈਗਾ ਕਿ ਮੈਂ ਲੋਕਾਂ ਦੇ ਘਰੇ ਜਾ ਕੇ ਭਾਂਡੇ ਮਾਂਜਦੀ ਆ, ਮੇਰੀ ਥਾਂ ਥਾਂ ਤੇ ਬੇਇੱਜ਼ਤੀ ਹੋਣ ਡਈ ਆ। ਕਿਹਦੇ ਕਰਕੇ? ਤੇਰੇ ਕਰਕੇ।
ਐਵੇਂ ਬਕਵਾਸ ਨਾ ਕਰੀ ਜਾ, ਮੈਂ ਕਿਹਾ ਤੈਨੂੰ ਜਾਣ ਨੂੰ?
ਤੇ ਕੀ ਕਰਾਂ, ਮੈਂ ਸ਼ੌਂਕ ਲਈ ਨਹੀਂ ਜਾਂਦੀ ਹੈਗੀ। ਉਹ ਮੇਰੀ ਤੇ ਮਜਬੂਰੀ ਬਣ ਗਈ ਆ ਕਿ ਮੈਨੂੰ ਲੋਕਾਂ ਘਰ ਕੰਮ ਕਰਨਾ ਹੀ ਪੈਣਾ ਆ।
ਨਹੀਂ, ਏਡੀ ਤੇਰੀ ਕਿਹੜੀ ਵੇਲਣੇ 'ਚ ਬਾਂਹ ਆਈ ਆ?
ਮੰਮੀ ਸੁਣ ਲੋ, ਕਹਿੰਦੇ ਤੇਰੀ ਕਿਹੜੀ ਵੇਲਣੇ 'ਚ ਬਾਂਹ ਆਈ ਆ। ਉਹ ਮਾਤਾ ਦੀ ਦਵਾਈ, ਰਸੋਈ ਦਾ ਸਾਰਾ ਖਰਚਾ, ਉਹ ਮੁੰਡੇ ਦਾ ਖਾਣ ਪੀਣ, ਸਾਰਾ ਕੁਝ ਮੇਰੇ ਸਿਰ ਤੇ ਹੈ। ਜੇ ਮੈਂ ਨਾ ਕੰਮ ਕਰਾਂ ਤੇ ਕਿੱਥੋਂ ਆਹ ਘਰ ਚਲਾਵਾਂ?
ਤੇ ਕਰੀ ਜਾ ਫਿਰ। ਫਿਰ ਇੱਥੇ ਆ ਗਿਆ ਰੋਣੇ ਨਾ ਰੋਇਆ ਕਰ ਕਿ ਉਹ ਹੋ ਗਿਆ ਤੇ ਇਹ ਹੋ ਗਿਆ। ਲੱਗੀ ਆ ਇੱਥੇ ਆ ਕੇ ਰੋਣੇ ਰੋਣ।
ਤੇ ਮੈਂ ਮੰਮੀ ਦੇ ਸਾਹਮਣੇ ਵੀ ਨਾ ਢਿੱਡ ਫੋਲਾਂ। ਮੈਨੂੰ ਪਤਾ ਤੂੰ ਤੇ ਮੈਨੂੰ ਕਵਾਉਣਾ ਪਿਲਾਉਣਾ ਛੱਡਿਆ, ਤੈਨੂੰ ਤੇ ਬਸ ਇਹੀ ਹੀ ਆ, ਪੱਖਾ ਛੱਡ ਲਿਆ ਤੇ ਲੰਮੇ ਪੈ ਗਿਆ।
ਆ ਬਹਿ ਜਾ ਇੱਥੇ, ਨਾ ਖਾ ਪੀ ਜਾ।
ਮੰਮੀ, ਮੈਂ ਕੀ ਕਰਾਂ, ਮੈਂ ਬੜੀ ਦੁਖੀ ਆ। ਕਈ ਵਾਰੀ ਤੇ ਮੇਰਾ ਜੀ ਕਰਦਾ ਮੈਂ ਕੁਝ ਖਾ ਕੇ ਮਰ ਜਾਂ ਇਹਦੇ ਦੁੱਖੋਂ। ਪਰ ਮੈਨੂੰ ਉਸ ਮੁੰਡੇ ਦਾ ਦੁੱਖ ਮਾਰਦਾ ਇੱਕ ਆਪਣੇ ਦਾ।
ਜੇ ਇਹਨੂੰ ਸ਼ਰਮ ਹੋਵੇ ਤੇ ਏਦਾਂ ਹੀ ਕਰੇ? ਇਹਦੀ ਤੇ ਸ਼ਰਮ ਲੱਥ ਗਈ ਆ।
ਮੰਮੀ।
ਚੁੱਪ ਕਰ ਮੇਰੀ ਧੀ, ਨਾ ਰੋ।
ਮੰਮੀ, ਮੈਂ ਲੋਕਾਂ ਨੂੰ ਕੀ ਦੋਸ਼ ਦੇਵਾਂ ਜਦੋਂ ਮੇਰਾ ਘਰ ਵਾਲਾ ਹੀ ਮੈਨੂੰ ਕਹੀ ਜਾਣ ਡਿਆ ਵਾ ਕਿ ਤੂੰ ਜਾਣ ਬੁੱਝ ਕੇ ਲੋਕਾਂ ਘਰ ਕੰਮ ਕਰਨ ਜਾਂਦੀ ਆ।
ਕੀ ਕਰਾਂ ਧੀਏ, ਇਹਦੀ ਤੇ ਮੱਤ ਬੁੱਧੀ ਭ੍ਰਿਸ਼ਟ ਹੋ ਗਈ ਆ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ ਮੰਮੀ, ਠੀਕ ਠਾਕ, ਤੁਸੀਂ ਸੁਣਾਓ ਆਪਣੀ? ਅੱਛਾ, ਤੇ ਫਿਰ ਮੇਰੀ ਕਹੀ ਗੱਲ ਦਾ ਅਸਰ ਹੋ ਹੀ ਗਿਆ ਹਨਾ। ਮੈਂ ਵੀ ਤੇ ਇਹੋ ਗੱਲ ਕਹਿ ਕੇ ਆਈ ਸੀ ਨਾ ਵੀ ਵੇਖੋ ਹੁਣ ਰਿਸ਼ਤਾ ਵੀਰ ਵਾਸਤੇ ਕਿਤੇ। ਚਲੋ ਵਧੀਆ ਹੋ ਗਿਆ। ਕਰੋ ਤੁਸੀਂ ਦਿਨ ਸਿਲੈਕਟ, ਜਿੱਦਣ ਕਹੋਗੇ ਉੱਦਣ ਹੀ ਆ ਜਾਵਾਂਗੇ ਆਪਾਂ। ਹਾਂਜੀ ਹਾਂਜੀ, ਮੈਂ ਵੀ ਫਿਰ ਘਰੇ ਗੱਲ ਕਰਦੀ ਆ ਨਾ, ਨਾਲੇ ਮੈਂ ਵੀ ਸਾਰਿਆਂ ਨੂੰ ਖੁਸ਼ਖਬਰੀ ਸੁਣਾ ਦਿੰਨੀ ਆ। ਠੀਕ ਆ, ਠੀਕ ਆ, ਚਲੋ ਠੀਕ ਆ, ਚੰਗਾ ਫਿਰ।
ਜੀਤਾ, ਪਾਣੀ ਲਿਆਈ ਮੇਰੇ ਵਾਸਤੇ।
ਵੀਰ, ਇੱਧਰ ਆਓ, ਗੱਲ ਸੁਣੋ ਮੇਰੀ।
ਉਹ ਪਾਣੀ ਲੈ ਆ, ਉੱਥੇ ਗੱਲ ਕਰ ਲੈਨੇ ਆ।
ਨਹੀਂ, ਇੱਥੇ ਆਓ ਤੁਸੀਂ।
ਨਿੱਕੀ ਤੂੰ ਇੱਕ ਤੇ ਨਾ ਜਦੋਂ ਨਹੀਂ ਹਾਰਦੀ। ਹਾਂ, ਦੱਸ ਕੀ ਆ?
ਵੀਰ, ਮੈਂ ਬਾਹਰ ਜਾਣਾ ਵਾ।
ਬਾਹਰ ਜਾਣਾ ਵਾ?
ਆਹੋ।
ਉਹ ਤੇਰੀ ਹੁਣ ਵਿਆਹ ਕਰਨ ਦੀ ਉਮਰ ਹੋਈ ਆ, ਵਿਆਹ ਕਰਾ ਤੇ ਆਪਣੇ ਸਹੁਰੇ ਘਰ ਜਾ, ਬਾਹਰ ਜਾਣਾ ਤੂੰ।
ਨਹੀਂ, ਮੈਂ ਵਿਆਹ ਨਹੀਂ ਅਜੇ ਕਰਨਾ। ਮੈਨੂੰ ਤੁਸੀਂ ਇੰਨਾ ਪੜ੍ਹਾਇਆ ਲਿਖਾਇਆ ਵਾ ਤੇ ਕਿਸੇ ਕੰਮ ਲੱਗਾਂਗੀ। ਐਦਾਂ ਕਿੱਦਾਂ ਮੈਂ ਹੁਣੇ ਵਿਆਹ ਕਰਾ ਲਾਂ? ਬਾਅਦ ਚ ਜਦੋਂ ਬਾਹਰੋਂ ਆਵਾਂਗੀ ਨਾ ਤੇ ਫਿਰ ਸੋਚੀ ਜਾਏਗੀ ਵਿਆਹ ਦੀ।
ਜੀਤਾ, ਵਿਆਹ ਦੀ ਉਮਰ ਹੋਈ ਆ ਤੇਰੀ, ਬਾਹਰ ਜਾਏਂਗੀ ਘੱਟੋ ਘੱਟ 4-5 ਸਾਲ ਤੇ ਲਾ ਕੇ ਆਏਂਗੀ। ਉਹ ਮੁੜ ਕੇ ਆਉਂਦਿਆਂ ਨੂੰ ਤੂੰ ਪਿੰਡ ਦੀ ਭੂਆ ਬਣ ਜਾਣਾ, ਰਿਸ਼ਤਾ ਨਹੀਂ ਕੋਈ ਮੁੜ ਕੇ ਮਿਲਣਾ ਤੈਨੂੰ ਚੰਗਾ।
ਕੋਈ ਗੱਲ ਨਹੀਂ, ਮੈਨੂੰ ਮਿਲ ਜੇਗਾ ਰਿਸ਼ਤਾ। ਤੁਸੀਂ ਇੰਨਾ ਪੜ੍ਹਾਇਆ ਲਿਖਾਇਆ, ਇੰਨਾ ਖਰਚਾ ਮੇਰੇ ਤੇ ਲਾਇਆ ਤੇ ਮੇਰਾ ਫਰਜ਼ ਨਹੀਂ ਬਣਦਾ ਕਿ ਮੈਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਾਂ? ਆ ਘਰ ਬਾਰ ਸਾਰਾ ਬਣਨ ਵਾਲਾ ਅਜੇ।
ਉਹ ਸ਼ਦੈਣੇ, ਤੂੰ ਕਿਹੜੇ ਪਾਸੇ ਗੱਲਾਂ ਨੂੰ ਲੈ ਗਈ ਆ? ਮੈਂ ਤੈਨੂੰ ਕਿਹਾ ਕਿ ਤੂੰ ਮੇਰੀ ਮਦਦ ਕਰਵਾ? ਮੇਰੇ ਲਈ ਇੰਨਾ ਹੀ ਬੜਾ ਵਾ ਵੀ ਤੂੰ ਪੜ੍ਹ ਲਿਖ ਗਈ ਆ ਚੰਗਾ, ਇਹੋ ਬਹੁਤ ਕੁਛ ਵਾ। ਹੁਣ ਤੂੰ ਵਿਆਹ ਕਰਾ, ਅੱਗੇ ਜਾ, ਆਪਣਾ ਟੱਬਰ ਟੋਰ ਸਾਂਭ। ਹੋ ਸਕਦਾ ਤੇ ਉੱਥੇ ਜਾ ਕੇ ਤੇਰੀ ਗੱਲ ਬਣਦੀ ਆ ਬਾਹਰ ਜਾਣ ਦੀ, ਤੇ ਬਾਹਰ ਜਾ, ਤੇ ਜੇ ਤੇਰੇ ਕੋਲ ਨੌਕਰੀ ਕੀਤੀ ਜਾਂਦੀ ਆ, ਨੌਕਰੀ ਕਰ। ਮੈਂ ਕਿਹੜਾ ਕਦੀ ਇਤਰਾਜ਼ ਕੀਤਾ ਵਾ? ਪਰ ਮੈਂ ਕਹਿੰਦਾ ਉਮਰ ਲੰਘਦੀ ਜਾਂਦੀ ਆ, ਮੁੜ ਕੇ ਕਈ ਵਾਰੀ ਨਾ ਵੇਲਾ ਲੰਘ ਜਾਂਦਾ ਵਾ।
ਨਹੀਂ ਲੰਘਦਾ ਵੇਲਾ, ਬਸ ਮੈਂ ਬਾਹਰ ਜਾਣਾ, ਮੇਰੀ ਇਹ ਜਿੱਦ ਵੱਲ ਸਮਝੋ ਤੇ ਭਾਵੇਂ ਬੇਨਤੀ ਸਮਝੋ।
ਨਹੀਂ, ਇੱਕੋ ਦਮ ਹੀ ਜਿੱਦ ਧਾਰ ਲਈ ਤੂੰ, ਅੱਗੇ ਤੇ ਕਦੇ ਗੱਲ ਕੀਤੀ ਨਹੀਂ ਤੂੰ ਬਾਹਰ ਜਾਣ ਦੀ। ਕੀ ਗੱਲ ਹੋਈ ਆ?
ਕੁਛ ਵੀ ਨਹੀਂ ਹੋਈ, ਉਦਾਂ ਹੀ ਮੈਂ ਪਹਿਲਾਂ ਵੀ ਸੋਚਿਆ ਸੀ, ਪਰ ਐਵੇਂ ਹੀ ਕਦੀ ਧਿਆਨ ਹੀ ਨਹੀਂ ਗਿਆ ਤੇ ਹੁਣ ਮੈਂ ਸੋਚਣ ਡਈ ਵੀ ਹੋਈ ਆਵਾਂ ਇੱਕ ਵਾਰੀ ਬਾਹਰੋਂ ਜਾ ਕੇ ਤੇ ਮੈਂ ਕਮਾਈ ਕਮੂਈ ਕਰ ਲਾਂ।
ਕਿਸੇ ਨਾਲ ਲੜਾਈ ਤੇ ਨਹੀਂ ਹੋਈ ਤੇਰੀ ਭਾਬੀ ਨਾਲ ਜਾਂ ਮੰਮੀ ਨੇ ਕੁਛ ਆਖਿਆ ਹੋਵੇ ਤੇ?
ਨਹੀਂ ਨਹੀਂ, ਕਿਸੇ ਨਾਲ ਲੜਾਈ ਨਹੀਂ ਹੋਈ, ਬਸ ਮੈਂ ਬਾਹਰ ਜਾਣਾ ਵਾ, ਤੁਸੀਂ ਬਸ ਕਰੋ ਤਿਆਰੀ, ਮੇਰੇ ਕਾਗਜ਼ ਪੱਤਰ ਤਿਆਰ ਕਰੋ।
ਚੱਲ ਠੀਕ ਆ, ਸਾਰਿਆਂ ਨਾਲ ਸਲਾਹ ਕਰ ਲੈਨੇ ਆ। ਹੁਣ ਮੇਰੀ ਇਕੱਲੇ ਦੀ ਥੋੜਾ ਗੱਲ ਵਾ, ਸਾਰਿਆਂ ਜਾਣਿਆਂ ਦੀ ਗੱਲ ਹੋਣੀ ਆ। ਚੱਲ ਪਾਣੀ ਲੈ ਕੇ ਆ, ਆ ਜਾ, ਨਾਲ ਉੱਥੇ ਬਹਿ ਕੇ ਗੱਲ ਕਰਦੇ ਆ। ਉਹ ਸਾਡੀ ਜੀਤਾ ਸ਼ਦੈਣ ਹੋ ਗਈ, ਕਹਿੰਦੀ ਇਹ ਮੈਨੂੰ ਬਾਹਰ ਘਲਾ ਦੋ, ਮੈਂ ਇਹ ਬਾਹਰ ਜਾਣਾ ਵਾ।
ਕਿਉਂ, ਕੀ ਗੱਲ?
ਤੇ ਠੀਕ ਹੀ ਕਿਹਾ, ਗਲਤ ਕੀ ਕਿਹਾ ਵਾ? ਭਾਬੀ, ਤੁਸੀਂ ਸਮਝਾਓ ਹਾਂ, ਮੈਂ ਆਖਣ ਡਈ ਆ ਵੀ ਮੈਂ ਇੰਨੀ ਪੜ੍ਹਾਈ ਕੀਤੀ ਆ ਤੇ ਬਾਹਰ ਭੇਜ ਦੋ, ਤੇ ਇਹ ਮੰਨਣ ਨਹੀਂ ਡੇ।
ਤੇ ਮੈਂ ਆਖਣ ਡਿਆ ਵਿਆਹ ਦੀ ਉਮਰ ਹੋ ਗਈ ਆ, ਹੁਣ ਵਿਆਹ ਵੀ ਉਹਦਾ ਸੋਚ।
ਵਿਆਹ ਤੋਂ ਹੀ ਚੇਤਾ ਆਇਆ ਵਾ ਵੀ ਮੇਰੇ ਵੀਰ ਵਾਸਤੇ ਵੀ ਕੁੜੀ ਵੇਖਣ ਡਏ ਆ।
ਅੱਛਾ, ਲੈ ਫਿਰ।
ਹਾਂਜੀ, ਮੈਂ ਤਾਂ ਤੁਹਾਨੂੰ ਖੁਸ਼ਖਬਰੀ ਸੁਣਾਉਣ ਹੀ ਲੱਗੀ ਸੀ ਤੇ ਤੁਸੀਂ ਆਪਣਾ ਹੀ ਵਿੱਚ ਲੈ ਕੇ ਬਹਿ ਗਏ ਰੌਲਾ।
ਫਿਰ ਸਾਲੇ ਦਾ ਵਿਆਹ ਹੋਣ ਵਾਲਾ ਹੈ।
ਬਿਲਕੁਲ।
ਚੱਲ ਠੀਕ ਆ ਫਿਰ, ਕਹੋ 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 ਉਹਨਾਂ ਨੂੰ ਵੀ ਕਰੋ ਤਿਆਰੀਆਂ, ਵੇਖੀਏ ਵਿਆਹ ਜਾ ਕੇ।
ਪਹਿਲਾਂ ਮੇਰੀ ਤਿਆਰੀ ਕਰੋ ਬਾਹਰ ਜਾਣ ਦੀ ਤੇ ਫਿਰ ਵਿਆਹ ਵਹਿੰਦੇ ਰਹੋ ਤੁਸੀਂ।
ਹਾਏ ਹਾਏ, ਐਡੀ ਛੇਤੀ ਨਹੀਂ ਤਿਆਰੀ ਹੋ ਜਾਣੀ।
ਆਹੋ ਤੇ ਹੋਰ। ਹੋ ਜਾਣੀ ਆ।
ਵਿਆਹ ਵੇਖ ਕੇ ਜਾਵੀਂ ਤੂੰ ਵੀ।
ਨਹੀਂ ਨਹੀਂ, ਮੈਂ ਛੇਤੀ ਜਾਣਾ ਵਾ।
ਹੈ ਕਰਦੀ ਕੀ ਹੈ ਜਿੱਦਾਂ ਨੇ ਕੱਲ ਨੂੰ ਜਹਾਜ਼ੇ ਬਹਿ ਜਾਣਾ ਹੁੰਦਾ ਵਾ।
ਇਹ ਤੇ ਐਂ ਕਰਨ ਡਏ ਆ ਜਿੱਦਾਂ। ਆਹੋ।
ਤੇ ਤਿਆਰੀ ਕਰੋਗੇ ਤੁਸੀਂ, ਕਾਗਜ਼ ਪੱਤਰ ਬਣਾਓਗੇ ਤੇ ਕਈ ਵਾਰੀ ਛੇਤੀ ਤਿਆਰੀ ਹੋ ਜਾਂਦੀ ਹੈ।
ਇਹਨੂੰ ਹੋ ਕੀ ਗਿਆ ਵਾ? ਕੋਈ ਗਲਤ ਨਹੀਂ ਕੀਤੀ ਤੂੰ ਇਹਦੇ ਨਾਲ?
ਲੈ ਹਾਂ, ਜ਼ਰੂਰੀ ਭਾਬੀ ਗੱਲ ਕਰੇਗੀ ਤੇ ਫੇਰ ਹੀ ਮੈਂ ਬਾਹਰ ਜਾਣਾ? ਮੈਂ ਉਦਾਂ ਮੇਰਾ ਜੀ ਨਹੀਂ ਕਰਦਾ, ਮੈਂ ਉਦਾਂ ਨਹੀਂ ਜਾ ਸਕਦੀ?
ਇੱਕਦਮ ਹੀ ਤੇਰਾ ਬਾਹਰ ਜਾਣ ਦਾ ਸ਼ੌਂਕ ਚੜ ਗਿਆ ਵਾ, ਪਹਿਲਾਂ ਤੇ ਕਦੀ ਗੱਲ ਨਹੀਂ ਕੀਤੀ।
ਉਦਾਂ ਹੀ ਨਹੀਂ ਕਦੀ ਕੀਤੀ, ਪਹਿਲਾਂ ਵੀ ਵੈਸੇ ਸ਼ੌਂਕ ਹੈਗਾ ਸੀ, ਪਰ ਐਵੇਂ ਹੀ ਗੱਲਾਂ ਬਾਤਾਂ ਵਿੱਚ ਹੀ ਧਿਆਨ ਹੀ ਨਹੀਂ ਕਦੀ ਗਿਆ। ਤੇ ਹੁਣ ਮੈਂ ਸੋਚਿਆ ਵੀ ਚੱਲ ਇੰਨੀ ਪੜ੍ਹਾਈ ਕੀਤੀ ਆ ਤੇ ਕੋਈ ਫਾਇਦਾ ਤੇ ਹੋ ਜਾਏ, ਬੰਦਾ ਬਾਹਰ ਕਮਾਈ ਕਮੂਈ ਕਰੇ।
ਤੇ ਫਿਰ ਵਿਆਹ ਵਿਊ ਕਰਾ ਕੇ ਚੱਲ ਜਿਓ।
ਨਹੀਂ, ਵਿਆਹ ਨਹੀਂ ਮੈਂ ਕਰਾਉਣਾ, ਵਿਆਹ ਆਣ ਕੇ ਫੇਰ ਵੇਖੀ ਜਾਏਗੀ।
ਮੈਂ ਵੀ ਇਹੋ ਆਖਣ ਡਿਆ। ਚਲ ਠੀਕ ਆ, ਫਿਰ ਮੰਮੀ ਨਾਲ ਸਲਾਹ ਕਰ ਲੈਂਦੇ ਆ, ਜੇ ਇਹਦਾ ਮਨ ਹੈਗਾ ਤੇ ਹੈ ਕਿ ਨਹੀਂ। ਹੁਣ ਇਹ ਤਾਂ ਹੈ ਨਹੀਂ ਨਾ ਵੀ ਇਹਨੂੰ ਮੂੰਹੋਂ ਕਹਿ ਦਿੱਤਾ ਤੇ ਉਧਰਲੇ ਪਾਸੇ ਅਸੀਂ ਤਿਆਰੀ ਕਰਨ ਲੱਗ ਪੈਣਾ ਵਾ।
ਆਹੋ, ਚਲੋ ਵੇਖੋ ਜਿੱਦਾਂ ਸਹੀ ਲੱਗਦਾ।
ਹੋਰ ਕੀ। ਚਲ ਠੀਕ ਆ, ਕਰਦੇ ਆ ਫਿਰ ਮੰਮੀ ਨਾਲ ਗੱਲ, ਆਉਂਦੇ ਆ ਤੇ। ਕੋਈ ਗੱਲ ਹੋਈ ਇਹਦੇ ਨਾਲ?
ਮੈਂ ਤਾਂ ਦੱਸਣ ਡਈ ਆ, ਕੋਈ ਗੱਲ ਨਹੀਂ ਕੀਤੀ ਮੈਨੂੰ, ਐਵੇਂ ਪੁੱਛੀ ਜਾਂਦੇ ਤੁਸੀਂ।
ਚਲ ਠੀਕ ਆ। ਅੱਛਾ, ਕਦੋਂ ਜਾਣਾ ਫਿਰ ਕੁੜੀ ਵੇਖਣ?
ਉਹ ਕਹਿੰਦੇ ਤੁਹਾਨੂੰ ਦੱਸ ਦਿੰਨੇ ਆ ਦਿਨ ਮਿੱਥ ਕੇ।
ਚਲ ਠੀਕ ਆ, ਹੁਣ ਕਹੋ 4-5 ਦਿਨ ਪਹਿਲਾਂ ਦੱਸ ਦੇਣਾ।
ਹੂੰ।
ਚਲ ਠੀਕ ਆ।
ਮੰਮੀ, ਕਿੱਦਾਂ?
ਹਾਂ। ਹਾਏ ਪ੍ਰੀਤ, ਮੈਂ ਬੜੀ ਔਖੀ ਹਾਂ। ਹਾਏ, ਖੰਘ ਖੰਘ ਕੇ ਮੇਰਾ ਬੁਰਾ ਹਾਲ ਹੋ ਗਿਆ। ਹਾਏ ਹਾਏ, ਮੈਂ ਤੇ ਮਰ ਜਾਂ ਤੇ ਚੰਗਾ ਆ।
ਨਾ ਨਾ ਮੰਮੀ, ਏਦਾਂ ਕਿਉਂ ਕਹਿੰਦੇ ਜੇ? ਕੋਈ ਨਹੀਂ, ਮੈਂ ਸੰਦੀਪ ਵੱਲ ਚੱਲੀ ਆ, ਉਹਨੂੰ ਕਹਿੰਦੀ ਮੈਨੂੰ ਥੋੜ੍ਹੇ ਜਿਹੇ ਪੈਸੇ ਦੇ ਦੇ ਤੇ ਪੈਸੇ ਲਿਆ ਕੇ ਨਾ ਫਿਰ ਮੈਂ ਤੁਹਾਨੂੰ ਵਧੀਆ ਥਾਂ ਤੋਂ ਦਵਾਈ ਦਵਾਉਣੀ ਆ, ਠੀਕ ਆ?
ਹਾਏ ਧੀਏ, ਕਰ ਲਾ ਕੋਈ ਪ੍ਰਬੰਧ, ਮੇਰੀ ਜਾਨ ਬੜੀ ਤੰਗ ਹੋਈ ਆ।
ਮੰਮੀ, ਕੀ ਕਰਾਂ, ਤੁਹਾਡੇ ਵੱਲ ਵੇਖਿਆ ਵੀ ਨਹੀਂ ਜਾਂਦਾ। ਜਿੰਨੀ ਕੁ ਮੇਰੇ 'ਚ ਹਿੰਮਤ ਹੈਗੀ ਆ, ਬਥੇਰੀ ਮੈਂ ਕੋਸ਼ਿਸ਼ ਕਰਨ ਡਈ ਆ, ਪਰ ਹੁਣ ਫਰਕ ਨਹੀਂ ਪੈਣ ਡਿਆ। ਚੱਲ ਮੰਮੀ, ਮੈਂ ਜਾਂਦੀ ਆ, ਠੀਕ ਆ?
ਹਾਏ ਹਾਂ।
ਸੰਦੀਪ, ਸੰਦੀਪ।
ਆ ਜਾ ਆ ਜਾ, ਅੰਦਰ ਹੀ ਆ ਮੈਂ। ਹਾਂ, ਕਿੱਦਾਂ ਪ੍ਰੀਤ? ਆ ਜਾ, ਬਹਿ ਜਾ।
ਹਾਂ, ਵਧੀਆ ਵਧੀਆ। ਮੈਂ ਤੇ ਕਦੋਂ ਦੀ ਬਾਹਰ ਆਵਾਜ਼ਾਂ ਮਾਰਨ ਡਈ ਸੀ।
ਬਾਹਰ ਫਿਰ ਤੈਨੂੰ ਪਤਾ ਸੇਕ ਬੜਾ ਲੱਗਦਾ ਵਾ, ਤੇ ਘੜੀ ਦੁਪਹਿਰੇ ਇੱਥੇ ਏਸੀ ਛੱਡ ਕੇ ਤੇ ਪੈ ਜਾਈਦਾ ਵਾ।
ਅੱਛਾ।
ਹੋਰ?
ਹੋਰ ਠੀਕ ਠਾਕ ਸਭ ਵਧੀਆ।
ਕਿੱਦਾਂ, ਠੀਕ ਠਾਕ ਸਾਰੇ?
ਹਾਂ, ਸਾਰੇ ਠੀਕ ਠਾਕ ਆ।
ਤੇ ਉਹਨੂੰ ਵੀ ਲੈ ਆਉਣਾ ਸੀ ਨਿੱਕੇ ਜਿਹੇ ਨੂੰ।
ਉਹ ਸੁੱਤਾ ਸੀ ਅਜੇ ਹੁਣੇ ਹੀ ਤੇ ਫਿਰ ਮੈਂ ਲੈ ਕੇ ਨਹੀਂ ਆਈ।
ਹਾਂ। ਅੱਛਾ।
ਹਾਂ।
ਤੂੰ ਤੇ ਆਹ ਸੂਟ ਹੀ ਬੜਾ ਮੋਟਾ ਪਾਇਆ, ਤੈਨੂੰ ਗਰਮੀ ਨਹੀਂ ਲੱਗਦੀ ਇਹਦੇ ਵਿੱਚ?
ਆਦਤ ਜੀ ਬਣ ਗਈ ਆ ਹੁਣ, ਹੋਰ ਕੋਈ ਸੂਟ ਹੈ ਨਹੀਂ, ਇੱਕ ਦੋ ਹੀ ਸੂਟ ਆ, ਇੱਕ ਧੋਲੀ ਦਾ ਇੱਕ ਲਾਲੀ ਦਾ ਵਾ।
ਹਾਂ ਹਾਏ, ਤੇ ਤੂੰ ਮੈਨੂੰ ਦੱਸ ਦਿੰਨੀ ਓ, ਮੇਰੇ ਕਿੰਨੇ ਹੀ ਸੂਟ ਵਾ ਪੁਰਾਣੇ ਜਿਹੜੇ ਮੈਨੂੰ ਟਾਈਟ ਹੋ ਗਏ ਆ, ਤੇ ਤੂੰ ਮੇਰੇ ਨਾਲੋਂ ਪਤਲੀ ਆ ਤੇ ਤੈਨੂੰ ਉਹ ਆ ਜਾਣੇ ਸੀ।
ਕੀ ਕੀ ਦੱਸਾਂ, ਸਾਰੇ ਦੁੱਖ ਤੇ ਮੈਂ ਤੈਨੂੰ ਦੱਸਦੀ ਰਹਿੰਦੀ ਆ, ਮੇਰਾ ਜੀਅ ਨਹੀਂ ਕਰਦਾ ਹੁਣ ਤੈਨੂੰ ਕੁਛ ਵੀ ਕਹਿਣ ਨੂੰ।
ਚੱਲ ਕੋਈ ਨਹੀਂ, ਆਪਾਂ ਹੈ ਤੇ ਭੈਣਾਂ ਭੈਣਾਂ ਹੀ ਆ, ਤੇ ਜੇ ਭੈਣਾਂ ਭੈਣਾਂ ਨੇ ਇੱਕ ਦੂਜੇ ਦਾ ਦੁੱਖ ਸੁਣਦੀਆਂ ਤੇ ਹੋਰ ਕਿੰਨੇ ਸੁਣਨਾ ਆ?
ਮੈਨੂੰ ਤੇ ਹੁਣ ਸੱਚ ਪੁੱਛੇ ਨਾ ਸ਼ਰਮ ਵੀ ਬੜੀ ਆਉਂਦੀ ਆ ਕਿ ਤੂੰ ਕਹਿਣਾ ਕਿ ਜਦੋਂ ਵੀ ਇਹਨੇ ਆਉਣਾ ਹੁੰਦਾ ਕੁਛ ਨਾ ਕੁਛ ਮੰਗਣਾ ਹੀ ਹੁੰਦਾ ਆ।
ਮੈਂ ਤੈਨੂੰ ਅੱਗੇ ਵੀ ਕਿੰਨੀ ਵਾਰੀ ਕਿਹਾ ਵਾ ਕਿ ਤੂੰ ਇਦਾਂ ਦਾ ਕੁਛ ਨਾ ਸੋਚਿਆ ਕਰ, ਜਿਹੜੀ ਵੀ ਚੀਜ਼ ਦੀ ਲੋੜ ਹੁੰਦੀ ਆ ਮੈਨੂੰ ਦੱਸਿਆ ਕਰ, ਜਿੱਥੋਂ ਤੱਕ ਮੇਰੀ ਪਹੁੰਚ ਹੋਏਗੀ ਮੈਂ ਜੋ ਕਰ ਸਕਦੀ ਹੋਵਾਂਗੀ ਮੈਂ ਜ਼ਰੂਰ ਤੇਰੇ ਲਈ ਕਰਾਂਗੀ। ਵੇਖ ਪ੍ਰੀਤ, ਹੁਣ ਵਿੱਕੀ ਦੇ ਦਿਮਾਗ 'ਚ ਤੇ ਅਸੀਂ ਵੜ ਨਹੀਂ ਸਕਦੇ, ਉਹਨੂੰ ਤੇ ਅਸੀਂ ਸੁਧਾਰਨੋਂ ਰਹੇ, ਪਰ ਜੋ ਤੈਨੂੰ ਜਿਹੜੀ ਚੀਜ਼ ਦੀ ਲੋੜ ਵਾ, ਵੇ ਹੁਣ ਨਿੱਕਾ ਜਿਹਾ ਵੀ ਆ, ਉਹਦੀਆਂ ਵੀ 100 ਲੋੜਾਂ ਆ, ਤੇ ਤੂੰ ਮੈਨੂੰ ਪੁੱਛ ਲਿਆ ਕਰ, ਮੰਗ ਲਿਆ ਕਰ, ਝਿਜਕ ਨਾ ਰੱਖਿਆ ਕਰ ਦਿਮਾਗ ਦੇ ਵਿੱਚ।
ਤੂੰ ਤੇ ਮੈਨੂੰ ਕਹਿਣ ਡਈ ਆ ਕਿ ਕੋਈ ਵੀ ਚੀਜ਼ ਮੰਗ ਲਿਆ ਕਰ, ਘਰ ਵਿੱਚ 100 ਚੀਜ਼ਾਂ ਦੀ ਲੋੜ ਹੁੰਦੀ ਆ, ਕਿੰਨੇ ਜਣੇ ਅਸੀਂ ਰਹਿਣ ਡੇ ਆ, ਕਿੰਨਾ ਕੁ ਕੁਛ ਤੇਰੇ ਕੋਲ ਮੰਗਾਂ, ਤੂੰ ਆਪ ਹੀ ਦੱਸ।
ਚੱਲ ਕੋਈ ਨਹੀਂ, ਜਿਹੜੀ ਜ਼ਿਆਦਾ ਜ਼ਰੂਰੀ ਆ ਨਾ, ਜੇ ਤੋਂ ਬਿਨਾਂ ਨਹੀਂ ਸਰਦਾ, ਤੂੰ ਮੈਨੂੰ ਦੱਸ ਦਿਆ ਕਰ, ਮੈਂ ਜਿੱਦਾਂ ਕਿੱਦਾਂ ਕਰਕੇ ਔਖੀ ਸੌਖੀ ਹੋ ਕੇ ਜ਼ਰੂਰ ਤੇਰਾ ਟਾਈਮ ਸਾਰਿਆ ਕਰਾਂ।
ਯਾਰ ਮੈਂ ਤੇਰੇ ਵੱਲ ਇਹ ਕੰਮ ਆਈ ਆ ਕਿ ਮੈਨੂੰ 1000 ਰੁਪਈਆ ਦੇ ਦੇ। ਮੈਂ ਕੰਮ 'ਤੇ ਜਾਂਦੀ ਸੀ ਨਾ ਜਿੱਥੇ, ਉਹ ਨਹੀਂ ਮੈਨੂੰ ਪੈਸੇ ਦਿੰਦੀ, ਤੇ ਉੱਤੋਂ ਉਹਨੇ ਮੈਨੂੰ ਕੰਮ ਤੋਂ ਵੀ ਕੱਢਤਾ ਵਾ। ਕਹਿੰਦੀ ਆ ਕਿ ਤੂੰ ਲੇਟ ਬੜੀ ਆਉਂਦੀ ਆ। ਤੇ ਕੀ ਕਰਾਂ ਮੈਂ, ਮੁੰਡਾ ਨਿੱਕਾ, ਮੰਮੀ ਦਾ ਵੀ ਤੈਨੂੰ ਪਤਾ ਕਿੱਦਾਂ ਦੀ ਹਾਲਤ ਹੋਈ ਆ, ਤਾਂ ਕਰਕੇ ਮੈਂ ਲੇਟ ਹੋ ਜਾਂਦੀ ਸੀ, ਉਹ ਮੈਨੂੰ ਗੱਲਾਂ ਬੜੀਆਂ ਕਰਦੀ ਆ।
ਚੱਲ ਕੋਈ ਨਹੀਂ, ਪੈਸੇ ਤੇ ਮੈਂ ਕਰ ਦਾਂਗੀ, ਦੇ ਵੀ ਦੇਵਾਂਗੀ, ਪਰ ਜਦੋਂ ਤੂੰ ਆਹ ਗੱਲ ਕਹਿੰਦੀ ਆ ਨਾ ਕਿ ਮੈਂ ਜਿਨ੍ਹਾਂ ਦੇ ਘਰ ਕੰਮ ਕਰਨ ਜਾਂਦੀ ਆ, ਸੱਚ ਜਾਣੀ ਉਦੋਂ ਸੀਨਾ ਪਾਟ ਕੇ ਨਾ ਦੋ ਹੋ ਜਾਂਦਾ ਆ।
ਚੱਲ ਕੋਈ ਗੱਲ ਨਹੀਂ, ਇਹ ਤੇ ਮੇਰੀ ਕਿਸਮਤ ਆ, ਕਿੱਥੇ ਮੈਂ ਵੀ ਏਸੀ ਥੱਲੇ ਬਹਿੰਦੀ ਹੁੰਦੀ ਸੀ ਤੇ ਸਾਡੇ ਘਰ ਕੰਮ ਕਰਦੀਆਂ ਹੁੰਦੀਆਂ ਸੀ, ਤੇ ਕਿੱਥੇ ਮੈਂ ਹੁਣ ਇਹਦੇ ਘਰਾਂ 'ਚ ਕੰਮ ਕਰਦੀ ਫਿਰਦੀ ਹਾਂ।
ਚੱਲ ਚੁੱਪ ਕਰ ਜਾ, ਪਤਾ ਨਹੀਂ ਰੱਬ ਨੇ ਵੀ ਕਿਹੜੇ ਕਿਹੜੇ ਰੰਗ ਵਿਖਾਉਣੇ ਆ ਹਲੇ। ਕਿੰਨਾ ਸੁੱਖ ਸੀ ਤੈਨੂੰ, ਆਪਣੇ ਘਰ ਦੇ ਵਿੱਚ ਤੂੰ ਰਾਣੀ ਸੀ, ਇੱਥੇ ਆ ਕੇ ਨੌਕਰਾਣੀ ਬਣ ਗਈ ਆ, ਉਹ ਵੀ ਦੂਜਿਆਂ ਦੇ ਘਰਾਂ 'ਚ।
ਕੀ ਕਰਾਂ, ਬੜਾ ਪਛਤਾਉਂਦੀ ਤੇ ਬੜਾ ਵਾਂ, ਪਰ ਹੁਣ ਪਛਤਾਉਣ ਦਾ ਕੋਈ ਫਾਇਦਾ ਤੇ ਹੈ ਹੀ ਨਹੀਂ ਆ। ਹੁਣ ਤੇ ਸਾਰਾ ਕੁਝ ਹੱਥਾਂ 'ਚੋਂ ਨਿਕਲ ਗਿਆ ਵਾ।
ਚੱਲ
ਹੁਣ ਤੇ ਬਸ ਜੇ ਮੈਂ ਠੀਕ ਹੀ ਆ ਨਾ ਨਿੱਕੇ ਜਿਹੇ ਕਰਕੇ।
ਚੁੱਪ ਕਰ ਜਾ।
ਕੀ ਕਰਾਂ ਹੁਣ, ਮੰਮੀ ਦਾ ਵੀ ਮੈਨੂੰ ਬੜਾ ਦੁੱਖ ਹੁੰਦਾ, ਸਾਰੀ ਰਾਤ ਨਹੀਂ ਕਿਤੇ ਉਹ ਸੌਂਦੀ ਹੈਗੀ, ਖੰਘਦੀ ਰਹਿੰਦੀ ਆ, ਖੰਘਦੀ ਰਹਿੰਦੀ ਆ। ਬੜੀ ਦਵਾਈ ਵੀ ਦਵਾਤੀ ਆ, ਪਰ ਕੋਈ ਫਰਕ ਪੈਣ ਹੀ ਨਹੀਂ ਡਿਆ। ਮੈਂ ਸੋਚਣ ਡਈ ਹਾਂ ਕਿ ਹੁਣ ਕਿਸੇ ਹੋਰ ਦੂਸਰੇ ਹੋਸਪਿਟਲ ਜਾਂਦੀ ਹਾਂ ਜਾਂ ਬਟਾਲੇ ਲੈ ਜਾਂਦੀ ਹਾਂ ਕਿ ਚੱਲ 1000 ਰੁਪਈਆ ਦੇ ਦੇ।
ਕਿ ਚੱਲ ਥੋੜ੍ਹੀ 2-3 ਦਿਨਾਂ ਦੀ ਦਵਾਈ ਲੈ ਆਉਂਦੇ ਹਾਂ, ਤੈਨੂੰ ਪਤਾ ਹੋਸਪਿਟਲਾਂ ਵਾਲਿਆਂ ਦੇ ਵੀ ਕਿੱਡੇ ਕਿੱਡੇ ਵੱਡੇ ਮੂੰਹ ਆ।
ਹੁਣ ਜਾਣ ਨੂੰ ਤੇ ਮੈਂ ਕਵਲ ਨੂੰ ਕਹਿ ਦੇਵਾਂ ਜਾਣ ਨੂੰ ਨਾਲ, ਪਰ ਵਿੱਕੀ ਤੋਂ ਡਰਦਿਆਂ ਕਵਲ ਵੀ ਨਹੀਂ ਨਾਲ ਜਾਂਦੇ। ਫਿਰ ਤੈਨੂੰ ਪਤਾ ਵਾ, ਉਹ ਵੀ ਮੂੰਹੋਂ ਸਿਰੋਂ ਨਹੀਂ ਬੋਲਦਾ।
ਕੀ ਕਰੀਏ ਹੁਣ? ਹੁਣ ਆਪਾਂ ਤੇ ਘਰ ਦੇ ਜੀਅ ਹਾਂ, ਆਪਾਂ ਹੁਣ ਕੁਛ ਕਹਿ ਵੀ ਨਹੀਂ ਸਕਦੇ, ਛੱਡ ਵੀ ਨਹੀਂ ਸਕਦੇ। ਹੁਣ ਤੇ ਇਹ ਹੀ ਆ, ਚੱਲ ਕੋਈ ਗੱਲ ਨਹੀਂ, ਕੀ ਪਤਾ ਮਹਾਰਾਜ ਦਿਨ ਬਦਲ ਹੀ ਦਏ, ਕਿਤੇ ਮੁੰਡਾ ਵੱਡਾ ਹੋ ਜਾਊਗਾ ਤੇ ਰੱਬ ਨੇ ਸੁਣ ਹੀ ਲੈਣੀ ਸਾਡੀ।
ਆਹੋ ਚਲੋ।
ਹਾਂ।
ਤੇ ਸੌਦਾ ਪੱਤਾ ਹੈਗਾ ਘਰ 'ਚ ਸਾਰਾ?
ਸੌਦਾ ਪੱਤਾ ਬਸ ਇੱਦਾਂ ਹੀ ਆ, ਕਦੀ ਲੂਣ ਨਾਲ ਤੇ ਕਦੀ ਅਚਾਰ ਨਾਲ। ਜਿਹਨੇ ਕਮਾਈ ਕਰਨੀ ਉਹ ਤੇ ਮੰਜੀ 'ਤੇ ਬੈਠਾ ਰਹਿੰਦਾ, ਹਰ ਵੇਲੇ ਲੰਮੇ ਪਿਆ ਰਹਿੰਦਾ, ਉਹਨੂੰ ਤਾਂ ਕੋਈ ਹੈ ਨਹੀਂ। ਇਹ ਹੀ ਉਹ ਸਿਰਫ ਉੱਠਦਾ, ਮੇਰੇ ਨਾਲ ਲੜ ਲੈਂਦਾ, ਮੰਮੀ ਨਾਲ ਲੜ ਲੈਂਦਾ, ਪੈਸੇ ਦੇ ਦੇ, ਬਸ ਇਹੀਓ ਕੁਛ ਹੀ ਆ। ਕੀ ਪਤਾ ਕਦੋਂ ਉਹਦੇ ਮਨ ਮਿਹਰ ਪੈਣੀ ਆ ਕਿ ਜਾਂ ਨਹੀਂ ਪੈਣੀ।
ਪ੍ਰੀਤ, ਜੇ ਤੂੰ ਗੁੱਸਾ ਨਾ ਕਰੇ ਤੇ ਇੱਕ ਗੱਲ ਕਵਾਂ?
ਹਾਂ।
ਇਹਦੇ ਮੂੰਹ ਵੱਲ ਬੜਾ ਵੇਖ ਲਿਆ ਤੇ ਬੜਾ ਇਹਨੂੰ ਸਮਝਾ ਕੇ ਵੀ ਵੇਖ ਲਿਆ। ਮੇਰਾ ਤੇ ਜੀ ਕਰਦਾ ਕਿਸੇ ਦਿਨ ਮੈਂ ਆ ਕੇ ਨਾ ਇਹਦੀ ਚੰਗੀ ਲਾਹ ਫਾਹ ਕਰਕੇ ਆਵਾਂ।
ਜੇ ਤੂੰ ਲਾਫਾ ਕਰ ਵੀ ਲਏਂਗੀ ਨਾ, ਇਹਦੀ ਸਿਹਤ 'ਤੇ ਕੋਈ ਫਰਕ ਨਹੀਂ ਪੈਣਾ। ਉਹ ਬੇਸ਼ਰਮ ਹੋ ਗਿਆ ਵਾ, ਉਹਨੂੰ ਲੱਥੀ ਚੜੀ ਨਹੀਂ ਹੈਗੀ।
ਮਾਸਾ ਸ਼ਰਮ ਨਹੀਂ ਰਹੀ ਇਹਦੇ ਵਿੱਚ ਕਿ ਮੇਰੀ ਘਰ ਵਾਲੀ ਆ, ਮੇਰਾ ਬੱਚਾ ਆ, ਮੇਰੀ ਮਾਂ ਆ, ਮੈਂ ਇਹਨਾਂ ਬਾਰੇ ਕੁਝ ਸੋਚਾਂ।
ਸੋਚਦਾ ਤੇ ਨਹੀਂ ਨਾ, ਸੋਚੇ ਤੇ ਫਿਰ ਤੇ ਬੜਾ ਕੁਛ ਆ। ਮੈਨੂੰ ਕੀ ਲੋੜ ਪਈ ਆ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਨ ਦੀ?
ਹੁਣ ਤਾਂ ਨਹੀਂ ਉਹਨੂੰ ਪਤਾ ਕਿ ਤੂੰ ਇੱਧਰ ਆਈ ਆ?
ਜਦੋਂ ਮੈਂ ਇੱਧਰ ਆਈ ਸੀ, ਉਹ ਤਾਂ ਟੱਲੀ ਹੋਇਆ ਪਿਆ ਸੀ, ਉਹਨੂੰ ਕੋਈ ਸੁੱਧ ਬੁੱਧ ਹੀ ਨਹੀਂ ਹੈਗੀ। ਮੁੰਡਾ ਲਾਗੇ ਰੋਂਦਾ ਰਵੇ, ਉਹਨੇ ਵੇਖਣਾ ਥੋੜ੍ਹਾ ਹੁੰਦਾ ਆ।
ਚੱਲ ਠੀਕ ਆ ਫਿਰ, ਮੈਂ ਤੈਨੂੰ ਥੋੜ੍ਹੇ ਜਿਹੇ ਆਪਣੇ ਸੂਟ ਤੇ ਬਾਕੀ ਪੈਸੇ ਕਰਕੇ ਲਿਆਉਣੀ ਆ, ਠੀਕ ਆ?
ਤੇ ਕੋਈ ਨਹੀਂ, ਉਹਦੇ ਮੈਂ ਪੈਸੇ ਤੇਰੇ ਮੋੜ ਦਊਂਗੀ ਸਾਰੇ ਹੀ।
ਚੱਲ ਕੋਈ ਨਹੀਂ ਆ, ਦਵਾਈ ਬੂਟੀ ਦਵਾ। ਨਾਲੇ ਨਾ ਇੱਕ ਸੱਚ ਘਰੇ ਵੀ ਦਵਾਈ ਪਈ ਆ ਮੇਰੇ ਕੋਲ, ਪਹਿਲਾਂ ਤੂੰ ਉਹ ਦਵਾਈ ਦੇ ਕੇ ਵੇਖ ਲਾ ਆਪਣੀ ਸੱਸ ਨੂੰ, ਠੀਕ ਆ? ਆਹੋ, ਹੋ ਸਕਦਾ ਉਹਦੇ ਨਾਲ ਫਰਕ ਪੈ ਜੇ।
ਕੋਈ ਨਹੀਂ, ਦੇ ਦੇ। ਇੰਨਾ ਮਾੜਾ ਇਹਦੇ ਨਾਲ ਆਪਾਂ ਕਰਦੇ ਰਹੇ ਹਾਂ, ਕਿਤੇ ਇਹਨੂੰ ਚੱਜ ਨਾਲ ਖਵਾਉਂਦੇ ਪਿਲਾਉਂਦੇ ਨਹੀਂ ਰਹੇ, ਫਿਰ ਵੀ ਵਿਚਾਰੀ ਨੇ ਮੇਰੀ ਬਾਂਹ ਫੜ ਹੀ ਲਈ ਇੱਥੇ। ਜੇ ਨਾ ਹੁੰਦੀ, ਮੇਰਾ ਤਾਂ ਬੜਾ ਬੁਰਾ ਹਾਲ ਹੋਣਾ ਸੀ। ਵੇਲੇ ਕੁ ਵੇਲੇ ਚੱਲ ਵਿਚਾਰੀ ਹੈਲਪ ਕਰ ਹੀ ਦਿੰਦੀ ਜਿੰਨੇ ਕੁ ਜੋਗੀ ਹੈ।
ਆ ਫੜ ਕੱਪੜੇ, ਆ ਇੰਨੇ ਕੁ ਹੁਣ ਮੈਂ ਕੱਢੇ ਸੀਗੇ ਤੇ ਬਾਕੀ ਫੇਰ ਮੈਂ ਕੱਢੂੰਗੀ ਤੇ ਲੈ ਜਾਈਂ ਕੱਪੜੇ, ਠੀਕ ਆ? ਤੇ ਆ ਲੈ ਪੈਸੇ।
ਬਾਕੀ ਜੀ ਕਿੱਥੇ ਆ ਸਾਰੇ?
ਉਹ ਜੀਤਾਂ ਦਾ ਕੋਈ ਕਾਗਜ਼ ਪੱਤਰ ਬਣਾਉਣ ਗਏ ਆ, ਕਵਲ ਤੇ ਮੰਮੀ ਉਹਨੂੰ ਨਾਲ ਲੈ ਕੇ।
ਤੇ ਉਹਨਾਂ ਨੂੰ ਪਤਾ ਆ ਕਿ ਮੈਂ ਤੇਰੇ ਕੋਲ ਇੱਦਾਂ ਪੈਸੇ ਪੂਸੇ ਲੈ ਜਾਂਦੀ ਆ?
ਹਾਂ, ਉਹਨਾਂ ਨੂੰ ਪਤਾ ਆ ਸਾਰਾ। ਨਾਲੇ ਖਾਸ ਕਰਕੇ ਜਿੱਦਣ ਦੀ ਤੇਰੀ ਸੱਸ ਬਿਮਾਰ ਹੋਈ ਆ ਨਾ, ਤੇ ਜਦੋਂ ਦਾ ਕਾਕਾ ਹੋਇਆ ਵਾ, ਉਦੋਂ ਦੀ ਮੈਂ ਉਹਨਾਂ ਦੇ ਨਾਲ ਗੱਲ ਖੋਲੀ। ਮੈਨੂੰ ਵੀ ਪਤਾ ਹੀ ਆ ਤੇਰੇ ਹਾਲਾਤਾਂ ਦਾ ਕਿ ਜਦੋਂ ਕਿਤੇ ਉਹਨੂੰ ਲੋੜ ਲਾੜ ਕੋਈ ਪੈ ਜਾਂਦੀ ਆ ਤੇ ਜੇ ਮੈਂ ਪੂਰੀ ਕਰ ਦਿਆ ਕਰਾਂ ਤੇ ਤੁਹਾਨੂੰ ਕੋਈ ਇਤਰਾਜ਼ ਤੇ ਨਹੀਂ? ਤੇ ਉਹ ਕਹਿੰਦੇ ਸੀ ਕੋਈ ਗੱਲ ਨਹੀਂ, ਤੇਰੀਆਂ ਭੈਣਾਂ ਵਰਗੀ ਆ। ਨਾਲੇ ਪਤਾ ਉਹਨਾਂ ਦੇ ਵੀ ਦਿਲ ਬੜੇ ਸਾਫ਼ ਆ ਤੇ ਵੱਡੇ ਵੀ ਆ। ਉਹਨਾਂ ਨੇ ਕਦੀ ਮੈਨੂੰ ਅੱਜ ਤੱਕ ਨਹੀਂ ਕਿਹਾ ਵੀ ਤੂੰ ਕਿਉਂ ਉਹਨੂੰ ਪੈਸਾ ਧੇਲਾ ਦਿੰਨੀ ਆ ਜਾਂ ਘਰੋਂ ਕੋਈ ਸਮਾਨ ਮੰਗਦੀ ਕਿਉਂ ਦਿੰਨੀ ਆ। ਉਹ ਵੀ ਤਾਂ ਸਾਰੇ ਹਾਲਾਤ ਜਾਣਦੇ ਹੀ ਆ।
ਕੀ ਪਤਾ ਰੱਬ ਨੇ ਤਾਂ ਹੀ ਨਹੀਂ ਤੈਨੂੰ ਇੱਥੇ ਲਿਆਂਦਾ ਕਿ ਮੇਰੇ ਇੱਦਾਂ ਦੇ ਹਾਲਾਤ ਹੋਣੇ ਸੀ ਅਤੇ ਤੂੰ ਮੇਰੀ ਮਦਦ ਕਰਨੀ ਸੀ, ਮੇਰੀ ਬਾਂਹ ਫੜਨੀ ਸੀ। ਰੱਬ ਤੈਨੂੰ ਬਹੁਤਾ ਬਹੁਤਾ ਦੇਵੇ।
ਚੱਲ ਕੋਈ ਨਹੀਂ, ਤੂੰ ਹੁਣ ਆਹ ਕੱਪੜੇ ਲੈ ਜਾ ਤੇ ਉਹਨੂੰ ਨਾ ਪਤਾ ਲੱਗ ਜੇ ਬਲਾ ਨੂੰ, ਚੰਗਾ?
ਠੀਕ ਆ।
ਹੂੰ।
ਚੱਲ ਫਿਰ ਮੈਂ ਇੱਦਾਂ ਕਰਾਂਗੀ ਨਾ, ਫਿਰ ਮੰਮੀ ਦੀ ਦਵਾਈ ਲੈ ਆਵਾਂਗੀ, ਜੇ ਮੈਂ ਨਾ ਨਾ ਗਈ ਤਾਂ ਵਰਤੇ ਜਾਣੇ ਆ ਫਿਰ।
ਸੱਚ ਮੈਂ ਤੈਨੂੰ ਕਹਿਣ ਡਈ ਸੀ ਦਵਾਈ ਹੈਗੀ ਆ, ਤੂੰ ਰੁਕ, ਮੈਂ ਸੱਚ ਦਵਾਈ ਲੈ ਕੇ ਆਵਾਂ, ਉਹ ਵੀ ਲੈ ਜਾ।